ਆ ਨਾ ਵੀਡੀਓ ਜਿੰਨੇ ਵੀ ਮੇਰੇ ਭੈਣ ਭਰਾ ਸੁਣ ਰਹੇ ਆ ਨਾ, ਉਹਨਾਂ ਨੂੰ ਇੱਕ ਬੇਨਤੀ ਆ ਕਿ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਜਿਹੜਾ ਸੱਜਣ ਮੇਰੇ ਨਾਲ ਬਾਈ ਗੁਰਜੰਟ ਸਿੰਘ ਖੜਾ ਨਾ, ਅਸੀਂ ਭੁੱਚੋ ਮੰਡੀ ਦੇ ਵਿੱਚ ਆ, ਭੁੱਚੋ ਸ਼ਹਿਰ ਦੇ ਵਿੱਚ ਆ, ਤਾਂ ਇੱਥੇ ਇੱਕ ਅਕੈਡਮੀ ਆ। ਜਦੋਂ ਤੁਸੀਂ ਇਸ ਅਕੈਡਮੀ ਦੇ ਵਿੱਚ ਨਾ ਤੁਸੀਂ ਇਹਨੂੰ, ਤੁਹਾਨੂੰ ਸਾਹਮਣੇੋਂ ਨਾ ਰੇਲਵੇ ਸਟੇਸ਼ਨ ਕੋਲੋਂ ਨਜ਼ਰ ਪਊਗੀ ਤਾਂ ਤੁਹਾਡਾ ਇੱਕ ਵਾਰੀ ਇਹਦੇ ਵਿੱਚ ਵੜਨ ਤੋਂ ਤੁਹਾਨੂੰ ਡਰ ਲੱਗੂਗਾ, ਤੁਹਾਨੂੰ ਐਂ ਲੱਗੂਗਾ ਫੌਜੀਆਂ ਦੇ ਹੈੱਡਕੁਆਟਰ ਦੇ ਵਿੱਚ ਆ ਗਏ ਆ। ਪਰ ਇਹ ਅਕੈਡਮੀ ਹੈ ਜਿਹੜੀ ਜਦੋਂ ਇੱਥੇ ਬੱਚੇ ਆ ਜਾਂਦੇ ਆ ਤਾਂ ਉਹਨਾਂ ਨੂੰ ਇੱਕ ਬਹੁਤ ਵੱਡੀ ਉਮੀਦ ਦੀ ਕਿਰਨ ਬਣ ਜਾਂਦੀ ਆ। ਜਿਹੜਾ ਵੀ ਸੱਜਣ ਵਰਦੀ ਪਾਉਣੀ ਚਾਹੁੰਦਾ, ਚਾਹੇ ਪੁਲਿਸ ਦੀ ਚਾਹੇ ਉਹ ਫੌਜ ਦੀ ਵਰਦੀ ਪਾਉਣੀ ਚਾਹੁੰਦਾ, ਤਾਂ ਉਹ ਸੱਜਣ ਇੱਥੇ ਆ ਜਾਵੇ। ਬਹੁਤ ਜੈਨੂਅਨ ਜੇ ਰੇਟ ਨਾਲ ਐ ਪੂਰੀਆਂ ਫੌਜੀਆਂ ਵਾਲੀਆਂ ਪੂਰੀਆਂ ਸਹੂਲਤਾਂ ਮਿਲ ਜਾਂਦੀਆਂ ਤੇ ਬਾਈ ਹੋਣੀ ਬਹੁਤ ਘੈਂਟ ਫਿਜ਼ੀਕਲੀ ਥਿਊਰੀਕਲੀ ਸਾਰੀ ਤਿਆਰੀ ਕਰਾ ਦਿੰਦੇ ਆ ਵੀਰ ਹੋਣੀ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਤਿਆਰੀ ਕਰਨੀ ਆ, ਕਾਦੀ ਕਾਦੀ ਤਿਆਰੀ ਕਰਨੀ ਆ, ਪੇਪਰਾਂ ਦੀ ਸਾਰੀ ਸਮਝ ਬਾਈ ਹੋਣੀ ਦੇ ਦਿੰਦੇ ਆ। ਆਪਾਂ ਬਾਈ ਗੁਰਜੰਟ ਹੋਣਾ ਨਾਲ ਗੱਲਬਾਤ ਕਰਦੇ ਆ ਕਿਵੇਂ ਕੀ ਕ੍ਰਾਈਟੀਰੀਆ ਰਹਿੰਦਾ। ਸੁਣਨ ਚ ਆਇਆ ਕਹਿੰਦੇ ਵੀ ਜਿਹੜਾ ਬੱਚਾ ਇਹਨਾਂ ਨੇ ਇੱਥੇ ਆ ਕੇ ਪਾਸ ਕਰ ਲੈਣਾ ਕਿ ਤੂੰ ਸਾਡੇ ਕੋਲ ਰਹਿਣ ਦੇ ਯੋਗ ਆ, ਤਾਂ ਸਮਝ ਲਓ ਉਹ ਨੌਕਰੀ ਤੇ ਲੱਗਣ ਦੇ ਯੋਗ ਆ। ਆਪਾਂ ਗੱਲਬਾਤ ਕਰਦੇ, ਸਵਾਗਤ ਕਰਦੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਹਾਡੇ ਨਾ ਮੈਂ ਦਫ਼ਤਰ ਦੇ ਵਿੱਚ ਦੇਖਿਆ ਵੱਡਾ ਸਾਰਾ ਬੋਰਡ ਲੱਗਿਆ ਹੋਇਆ, ਉਹ ਤੇ ਬਹੁਤ ਸਾਰੇ ਬੱਚਿਆਂ ਦੇ ਫੋਟੋ ਲੱਗੇ ਹੋਏ ਆ।
ਹਾਂਜੀ।
ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਇੰਨੇ ਬੱਚੇ ਤੁਸੀਂ ਰੋਟੀ ਪਾ ਚੁੱਕੇ ਆ।
ਹਾਂਜੀ।
ਇੱਕ ਬੰਦੇ ਦੇ ਮਗਰ ਪੰਜ ਮੈਂਬਰ ਹੁੰਦੇ ਆ ਪਰਿਵਾਰ ਦੇ, ਮਤਲਬ ਇੰਨੇ ਜੇ ਉਹਨੂੰ ਮਲਟੀਪਲਾਈ ਫਾਈਵ ਨਾ ਕਰੀਏ ਤਾਂ ਸੈਂਕੜੇ ਬੰਦਿਆਂ ਦੇ ਪਰਿਵਾਰਾਂ ਨੂੰ ਤੁਸੀਂ ਰੋਟੀ ਪਾ ਚੁੱਕੇ ਆ।
ਹਾਂਜੀ।
ਇਸ ਗੱਲ ਲਈ ਤੁਹਾਡਾ thank you.
ਜੀ। ਧੰਨਵਾਦ ਜੀ।
ਤੁਸੀਂ ਬੇਰੁਜ਼ਗਾਰੀ ਨੂੰ ਠੱਲਣ ਵਾਸਤੇ ਇੱਕ ਬਹੁਤ ਵੱਡਾ ਯੋਗਦਾਨ ਪਾ ਰਹੇ ਆ ਪੰਜਾਬ ਦੇ ਵਿੱਚ।
ਜੀ। ਹਾਂਜੀ।
ਤੇ ਮੈਂ ਇੱਥੇ ਦੇਖ ਰਿਹਾ ਕਿ ਤੁਸੀਂ ਬਹੁਤ ਵੱਡਾ ਗਰਾਊਂਡ ਦੇ ਰਹੇ ਆ, ਬਹੁਤ ਵਧੀਆ ਹੋਸਟਲ ਦੇ ਰਹੇ ਆ, ਨਹਾਉਣ ਦੀ ਸੁਵਿਧਾ ਦੇ ਰਹੇ ਆ, ਖਾਣਾ ਦੇ ਰਹੇ ਆ, ਤਿੰਨ ਵੇਲੇ ਦਾ ਖਾਣਾ ਦੇ ਰਹੇ ਆ, ਸਟੱਡੀ ਦੇ ਰਹੇ ਆ, ਐਡੀ ਤਕੜੀ ਇਮਾਰਤ ਦੇ ਰਹੇ ਆ, ਸਵਿਮਿੰਗ ਪੂਲ ਦੇ ਰਹੇ ਆ, ਸਭ ਕੁਝ ਦੇ ਰਹੇ ਆ।
ਹਾਂਜੀ। ਜੀ। ਜੀ। ਹਾਂਜੀ। ਜੀ।
ਖਰਚਾ ਕਿੰਨਾ ਕੁ ਲੈ ਰਹੇ ਆ ਇੰਨੇ ਬਦਲੇ ਇੱਕ ਮਹੀਨੇ ਦਾ?
ਇਹਦੇ ਇਹਦੇ ਵਿੱਚ ਸਰ ਇੱਕ ਤਾਂ ਅਸੀਂ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਹੀ ਕੀਮਤੀ ਟਾਈਮ ਕੱਢ ਕੇ ਸਾਡੇ ਕੋਲੇ ਆਏ ਹੋ, ਤਹਿ ਦਿਲੋਂ ਧੰਨਵਾਦ ਹੈ।
ਜੀ ਧੰਨਵਾਦ
ਇੱਕ ਜੋ ਜੋ ਬੱਚੇ ਸਾਨੂੰ ਸੁਣ ਰਹੇ ਨੇ, ਜਿਵੇਂ ਵੀਰ ਜੀ ਨੇ ਸਾਡੇ ਕੋਲੇ ਇਹ ਸਵਾਲ ਕੀਤਾ ਵੀ ਕਰਨ ਕਰਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ, ਅਸੀਂ ਇੱਕ ਸੇਧ ਦੇ ਰਹੇ ਹਾਂ।
ਜੀ। ਜੀ ਜੀ ਜੀ
ਇਹਦੇ ਵਿੱਚ ਇਹ ਹੈ ਸਰ ਵੀ ਜਿਹੜਾ ਵੀ ਬੱਚਾ ਸਾਡੇ ਕੋਲੇ ਆਉਂਦਾ, ਅਸੀਂ ਉਹਦਾ ਪਹਿਲਾਂ ਤਾਂ ਮੈਡੀਕਲ ਕਰਦੇ ਹਾਂ।
ਜੀ
ਇਹ ਨਹੀਂ ਹੈ ਵੀ ਆਪਾਂ ਉਹ ਤੋਂ ਬੱਚੇ ਤੋਂ ਦੋ ਜਾਂ ਤਿੰਨ ਜਾਂ ਚਾਰ ਮਹੀਨਿਆਂ ਦੀ ਅਸੀਂ ਫੀਸ ਲਈ ਚੱਲ ਗਏ।
ਜੀ
ਉਹਦਾ ਮੈਡੀਕਲ ਪ੍ਰੋਪਰ ਕਰਕੇ ਔਰ ਉਹਨੂੰ ਫੇਰ ਹੀ ਰੱਖਿਆ ਜਾਂਦਾ। ਔਰ ਇਹਦੇ ਵਿੱਚ ਕੀ ਹੈ, ਅਸੀਂ ਟੋਟਲ ਸਾਡੀ ਸੱਤ ਹਜ਼ਾਰ ਰੁਪਏ ਅਸੀਂ ਫੀਸ ਲੈਂਦੇ ਹਾਂ ਇੱਕ ਮੰਥ ਦੀ।
ਮਹੀਨੇ ਦੀ ਮਹੀਨੇ ਦੀ
ਉਹਦੇ ਵਿੱਚ ਤਿੰਨ ਟਾਈਮ ਦਾ ਖਾਣਾ ਹੋ ਗਿਆ, ਬ੍ਰੇਕਫਾਸਟ, ਲੰਚ, ਡਿਨਰ, ਏਸੀ ਰੂਮ ਲੈਣਾ, ਨਾਨ ਏਸੀ ਲੈਣਾ, ਨਹਾਉਣ ਧੋਣ ਵਾਸਤੇ ਸਵੀਮਿੰਗ ਪੂਲ, ਉਸ ਤੋਂ ਬਾਅਦ ਗੀਜ਼ਰ, ਆਰ ਓ, ਸਭ ਕੁਝ ਮਿਲਦਾ।
ਜੀ
ਸਾਰਾ ਦਿਨ ਸਟੱਡੀ, ਅੱਠ ਤੋਂ ਦਸ ਘੰਟੇ ਸਟੱਡੀ ਔਰ ਸਵੇਰ ਸ਼ਾਮ ਫਿਜ਼ੀਕਲ, ਸਾਰਾ ਗਰਾਊਂਡ।
ਜੀ। ਗਰਾਊਂਡ ਪੰਜ ਕਿੱਲਿਆਂ 'ਚ ਗਰਾਊਂਡ
ਹਾਂਜੀ, ਪੂਰਾ ਪੰਜ ਕਿੱਲਿਆਂ 'ਚ ਮਲਾਈ ਵਰਗਾ ਗਰਾਊਂਡ ਆ ਜੀ, ਸਾਰੇ ਇਵੈਂਟ ਲੱਗੇ ਆ, ਚਾਰ ਸੌ ਮੀਟਰ ਦਾ ਪੂਰਾ ਟੌਪ ਦਾ ਗਰਾਊਂਡ ਆ ਜੀ।
ਜੀ।
ਹਾਂਜੀ।
ਤੇ ਇਹ ਸਾਰਾ ਕੁਝ ਸੱਤ ਹਜ਼ਾਰ ਰੁਪਏ 'ਚ ਬੱਚੇ ਨੂੰ ਮਿਲ ਜਾਂਦਾ, ਪਰ ਉਹ ਬੱਚੇ ਨੂੰ ਸੱਤ ਹਜ਼ਾਰ ਦੇਣ ਲਈ ਐ ਨਹੀਂ ਕਿ ਉਹ ਤੋਂ ਪੈਸੇ ਲਈ ਜਾਓ ਤੇ ਉਹ ਗਾਂਹ ਜਾ ਕੇ ਫੌਜ 'ਚ ਫਿਜ਼ੀਕਲੀ ਫਿੱਟ ਹੀ ਨਹੀਂ।
ਸੱਤ ਹਜ਼ਾਰ ਦੇ ਵਿੱਚ ਬੱਚੇ ਨੂੰ।
ਪਹਿਲਾਂ ਉਹਨੂੰ ਫਿਜ਼ੀਕਲੀ ਦੇਖਣਾ, ਜੇ ਉਹ ਕਾਬਲ ਆ ਤਾਂ ਫਿਰ ਉਸ ਤੋਂ ਬਾਅਦ ਫਿਰ ਥਿਊਰੀਕਲੀ ਪੜ੍ਹਾਈ ਦੇ ਵੀ ਵਿੱਚ ਹੀ ਆ ਕਿ ਥਿਊਰੀਕਲੀ ਦੇ ਅਲੱਗ ਆ
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ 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 ਸਰ। ਨਹੀਂ ਨਹੀਂ, ਸਾਰੀ ਸਟੱਡੀ ਉਹਨੂੰ army ਦਾ ਪ੍ਰੋਪਰ ਪੂਰਾ ਸਿਲੇਬਸ ਕਰਾਇਆ ਜਾਂਦਾ। ਅਗਰ ਬੱਚਾ ਪੰਜਾਬ ਪੁਲਿਸ ਵਿੱਚ ਹੋਣਾ ਚਾਹੁੰਦਾ, ਉਹਨੂੰ ਸਾਰਾ ਪੰਜਾਬ ਪੁਲਿਸ ਦਾ ਸਿਲੇਬਸ ਕਰਾਇਆ ਜਾਂਦਾ।
ਜੀ? ਤੇ
ਔਰ ਉਸ ਤੋਂ ਪਹਿਲਾਂ ਅਸੀਂ ਇਹਦੇ ਕਈ ਟੈਸਟ ਲੈ ਲੈਂਦੇ ਹਾਂ, ਬੱਚੇ ਦੇ ਪੂਰੇ ਪ੍ਰੋਪਰ ਟੈਸਟ ਲੈ ਕੇ ਫਿਰ ਉਹਨੂੰ ਪੱਕੇ ਟੈਸਟ ਵਿੱਚ ਬਿਠਾਉਂਦੇ ਹਾਂ।
ਠੀਕ ਹੈ ਜੀ। ਤੇ ਹੋਰ ਕਾਹਦੀ ਕਾਹਦੀ ਤੇਰੇ ਕਰੋ? ਇੱਕ army ਹੋ ਗਈ ਜੀ।
ਇੱਕ army ਹੋ ਗਈ ਜੀ, ਇੱਕ ਪੰਜਾਬ ਪੁਲਿਸ, ਇੱਕ ਸੀ I S F, ਇੱਕ ਬੀ ਐਸ ਐਫ, ਇੱਕ ਸੀ ਆਰ ਪੀ ਐਫ, ਇੱਕ I T B P, ਇੱਕ ਅਸਾਮ ਰਾਈਫਲ ਜੀ।
ਜੀ ਅੱਛਾ, ਇੰਨੇ ਆ।
ਹਾਂਜੀ,
ਤੇ ਸਾਰੇ ਬੱਚਿਆਂ ਨੂੰ ਸਮੇਂ-ਸਮੇਂ ਜਾਣਕਾਰੀ ਦਿੰਦੇ ਰਹਿੰਦੇ ਆ ਕਿ ਭਾਈ ਹੁਣ ਕਾਹਦੇ ਟੈਸਟ ਆ ਗਏ, ਤੁਸੀਂ ਦੇ ਸਕਦੇ ਆ?
ਉਹ ਜੋ ਵੀ ਇਹਦੀਆਂ ਨਵੀਆਂ ਭਰਤੀਆਂ ਆਉਂਦੀਆਂ, ਉਹਨਾਂ ਦੇ ਸਾਰੇ ਫਾਰਮ ਅਸੀਂ ਆਪ ਹੀ ਇੱਥੋਂ ਬੱਚਿਆਂ ਦੇ ਭਰਦੇ ਹਾਂ ਜੀ।
ਤੁਸੀਂ ਆਪ ਹੀ ਭਰਦੇ ਆ, ਤੇ ਜਦੋਂ ਬੱਚਾ ਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸ ਜਾਂਦਾ ਕਿ ਭਾਈ ਮੈਂ ਭਰਤੀ ਹੋ ਚੁੱਕਿਆ।
ਹਾਂਜੀ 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 ਹਾਂਜੀ।
ਕਿੰਨੇ ਹੋ ਚੁੱਕੇ, ਕੀ ਸਕਸੈਸ ਰੇਟ ਆ ਤੁਹਾਡੇ ਕੋਲ?
ਇਹਦਾ ਇਹਦੇ ਹੁਣ ਤੱਕ ਜੀ ਸਾਡੇ ਚਾਰ ਪੰਜ ਵੀ ਚਾਰ ਕੁ ਸਾਲਾਂ ਦੇ ਵਿੱਚ ਸਾਡੇ ਕੋਲੇ ਦੋ ਸੌ ਪਲੱਸ ਬੱਚਾ ਭਰਤੀ ਹੋ ਚੁੱਕਿਆ ਜੀ।
ਦੋ ਸੌ ਪਲੱਸ ਬੱਚਾ ਭਰਤੀ ਜੀ।
ਹਾਂਜੀ, ਔਰ ਸਾਰੇ ਬੱਚਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ, ਔਰ ਉਹ ਵੀ ਅਸੀਂ ਤੁਹਾਨੂੰ ਗੁੰਜਾਇਸ਼ ਕਰਾਂਗੇ ਵੀ ਸਾਰਿਆਂ ਨੂੰ ਰੂਬਰੂ ਕਰਵਾਇਓ ਸਾਰਿਆਂ ਨੂੰ।
ਹਾਂਜੀ, ਵੀ ਮਤਲਬ ਕਹਿਣ ਤੋਂ ਬਾਅਦ ਤੇ ਹੁਣ ਤੱਕ ਤੁਸੀਂ ਐਡਵਰਟਾਈਜ਼ਮੈਂਟ ਵੀ ਕੋਈ ਨਹੀਂ ਕੀਤੀ ਆ।
ਹਾਂਜੀ, ਨਹੀਂ ਨਹੀਂ ਜੀ, ਹੁਣ ਥੋੜ੍ਹਾ ਜਿਹਾ ਅਸੀਂ, ਹਾਂਜੀ ਹਾਂ, ਵੀ ਇਹਦੇ ਵਿੱਚ ਹੁਣ ਸਾਨੂੰ ਬਹੁਤ ਦੂਰੋਂ ਦੂਰੋਂ ਆਏ, ਸਾਡੇ ਕੋਲੇ ਜੰਮੂ ਤੋਂ ਬੱਚੇ ਹੈਗੇ ਆ, ਉਸ ਤੋਂ ਬਾਅਦ ਪਠਾਨਕੋਟ ਤੋਂ ਬੱਚੇ, ਯੂਪੀ ਤੋਂ, ਹਰਿਆਣੇ ਤੋਂ, ਬਾਹਰਲੀਆਂ ਸਟੇਟਾਂ ਦੇ ਬਹੁਤ ਬੱਚੇ ਹੈ।
ਹੁਣ ਹੁਣ ਤੁਸੀਂ ਸੋਸ਼ਲ ਮੀਡੀਆ ਤੇ ਆਪਦਾ ਅਕਾਊਂਟ ਹੁਣ ਬਣਾਇਆ ਜੀ। ਜੀ ਜੀ।
ਹਾਂਜੀ, ਔਰ ਜਿਹੜਾ ਬੱਚਾ ਬਾਹਰ ਜਿਵੇਂ ਜੰਮੂ ਦੇ ਬੱਚੇ ਆਉਂਦੇ ਆ, ਰਾਜਸਥਾਨ, ਯੂਪੀ ਦੇ, ਔਰ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਦਾ ਅਸੀਂ ਖਾਣਾ ਦਿੰਦੇ ਹਾਂ।
ਤੁਸੀਂ ਖੁਦ ਫੌਜ 'ਚ ਸੀ, ਮਤਲਬ ਤੁਹਾਨੂੰ ਪੂਰਾ ਪਤਾ ਹੈ।
ਹਾਂਜੀ ਹਾਂਜੀ ਹਾਂਜੀ, ਅਸੀਂ ਅਠਾਰਾਂ ਸਾਲ ਸਰਵਿਸ ਦੇਸ਼ ਨੂੰ ਸੇਵਾ ਦੇ ਕੇ ਆਏ ਹਾਂ।
ਠੀਕ ਆ। ਤੇ ਬਾਈ ਜੀ ਇਹਦੇ 'ਚ ਮੈਨੂੰ ਇੱਕ ਗੱਲ ਹੋਰ ਦੱਸ ਦਿਓ ਵੀ ਜਿਵੇਂ ਹੁਣ ਕੋਈ ਵੀ ਤਰੀਕ ਤੇ ਬੱਚਾ ਆ ਸਕਦਾ ਜਾਂ ਉਹਦਾ ਕੋਈ ਬੈਚ ਹੁੰਦਾ ਕਿ ਬੈਚ ਸਟਾਰਟ ਹੁੰਦਾ
ਹਾਂਜੀ, ਇਹਨਾਂ ਦੇ ਸਰ ਇਹਨਾਂ ਦੇ ਤੇਰਾਂ ਫਰਵਰੀ ਤੋਂ army ਦੀਆਂ ਜਿਹੜੀਆਂ ਫਾਰਮ ਲੱਗਣੇ ਸ਼ੁਰੂ ਹੋ ਜਾਣੇ ਹੈ, ਔਰ ਪੰਜਾਬ ਪੁਲਿਸ ਦੀ ਦਸ ਹਜ਼ਾਰ ਵੈਕੈਂਸੀ ਕੱਢ ਦਿੱਤੀ ਹੈ, ਇਹ ਵੀ ਥੋੜ੍ਹੇ ਟਾਈਮ ਤੱਕ ਇਹਨਾਂ ਦੇ ਫਾਰਮ ਲੱਗਣੇ ਸ਼ੁਰੂ ਹੋ ਜਾਣੇ ਆ।
ਜੀ?
ਹੁਣ ਹੁਣ ਬਿਲਕੁਲ ਪੰਜਾਬ ਪੁਲਿਸ ਵਾਲੇ ਅਤੇ army ਵਾਲੇ ਬੱਚੇ ਸਾਡੇ ਕੋਲੇ ਆ ਰਹੇ ਹੈ।
ਠੀਕ ਹੈ ਜੀ। ਤੁਸੀਂ ਉਹਨੂੰ ਫਿਜ਼ੀਕਲੀ ਪੂਰਾ ਫਿੱਟ ਕਰ ਦੇਣਾ, ਤੁਸੀਂ ਉਹਨੂੰ ਥਿਊਰੀਕਲੀ ਪੂਰਾ ਫਿੱਟ ਕਰ ਦੇਣਾ, ਉਹਨੂੰ ਤੁਸੀਂ ਮੈਂਟਲੀ ਪੂਰਾ ਫਿੱਟ ਕਰ ਦੇਣਾ, ਤੇ ਉਹ ਬੱਚੇ ਨੇ ਜਾ ਕੇ ਟੈਸਟ 'ਚ ਬੱਚੇ ਦੀ ਕਾਬਲੀਅਤ ਆ ਉਦੋਂ ਗਾਂਹ ਕਿ ਬੱਚਾ ਕਰਨਾ ਚਾਹੁੰਦਾ, ਪਰ ਤੁਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਣੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਜੇ ਕੋਈ ਵੀ ਕੋਈ ਵੀ ਸੱਜਣ ਆਉਣਾ ਚਾਹੁੰਦਾ, ਸੰਪਰਕ ਕਰਨਾ ਚਾਹੁੰਦਾ, ਤਾਂ ਪਹਿਲਾਂ ਸਰ ਨੂੰ ਇਹ ਪੁੱਛੋ ਕਿ ਬੈਚ ਸਟਾਰਟ ਹੋ ਰਿਹਾ ਕਿ ਨਹੀਂ ਹੋ ਰਿਹਾ।
ਹਾਂਜੀ।
ਕਿੰਨੇ ਬੈਚ ਲੱਗਦੇ ਆ ਜੀ, ਕਿੰਨੇ ਕੁ ਚਿਰ ਦਾ ਬੈਚ ਹੁੰਦਾ? ਮੰਨ ਲਓ ਇੱਕ ਬੱਚਾ ਆਇਆ, ਉਹ ਕਿੰਨੇ ਚਿਰ 'ਚ ਤਿਆਰ ਹੋ ਜਾਂਦਾ?
ਇਹਦਾ ਇੱਕ, ਹਾਂਜੀ, ਇਹਨਾਂ ਤਿੰਨ ਸਾਢੇ ਤਿੰਨ ਚਾਰ ਮਹੀਨਿਆਂ ਦਾ ਪੂਰਾ ਬੈਚ ਹੁੰਦਾ ਜੀ ਇੱਕ ਬੱਚੇ ਦਾ, ਪੰਜਾਬ ਪੁਲਿਸ ਦਾ ਵੀ ਤੇ army ਦਾ ਵੀ।
ਠੀਕ ਆ, ਮਤਲਬ ਐਂ ਨਹੀਂਗਾ ਕਿ ਉਹਨੂੰ ਸਾਲ ਭਰ ਫੀਸ ਲਈ ਜਾਣੀ ਹੈ, ਉਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਹਾਂਜੀ, ਨਹੀਂ ਨਹੀਂ ਨਹੀਂ, ਇੱਦਾਂ ਦਾ ਕੋਈ ਉਹ ਨਹੀਂ। ਹਾਂਜੀ ਹਾਂਜੀ
ਤਾਂ ਤਿੰਨ ਮਹੀਨਿਆਂ ਦੇ ਵਿੱਚ ਬੱਚਾ ਤਿੰਨ ਮਹੀਨਿਆਂ ਦੀ ਫੀਸ ਦੇਊਗਾ ਤੇ ਇਹ ਸਰ ਕਹਿ ਦੇਣਗੇ ਵੀ ਭਾਈ ਜਾਂ ਤਾਂ ਤੂੰ ਭਰਤੀ ਹੋ ਗਿਆ ਤੇ ਜਾਂ ਫਿਰ ਭਾਈ ਸਾਡੇ ਵੱਲੋਂ ਅਸੀਂ ਜਿੰਨਾ ਬੈਸਟ ਦੇਣਾ ਸੀ ਦੇਤਾ, ਵੀ ਮਤਲਬ
ਹਾਂਜੀ ਹਾਂਜੀ, ਬਿਲਕੁਲ। ਜੋ ਬੱਚਾ ਸਾਡੇ ਕੋਲੇ ਪੂਰਾ ਬੈਚ ਲਾ ਕੇ ਜਾਂਦਾ ਜੀ, ਇੱਕ ਸੌ ਇੱਕ ਪਰਸੈਂਟ ਬੱਚਾ ਉਹ ਭਰਤੀ ਹੁੰਦਾ।
ਜੀ ਉਹ
ਹਾਂ, ਫਿਜ਼ੀਕਲ ਤੇ ਵੀ ਉਹਨੂੰ ਪੂਰਾ ਟੌਪ ਕਰ ਲੈਂਦੇ ਹਾਂ ਔਰ ਸਟੱਡੀ ਵਿੱਚ ਵੀ ਉਹਨੂੰ ਪੂਰਾ ਟੌਪ ਕਰ ਲੈਂਦੇ ਹਾਂ।
ਜੀ। ਤੇ ਇੱਕ ਗੱਲ ਹੋਰ ਦੇਖੋ ਤੁਸੀਂ, ਸੱਤ ਹਜ਼ਾਰ ਰੁਪਏ ਜਿੰਨੀ ਨਾ ਸਹੂਲਤ ਆ, ਤੁਸੀਂ ਕਿਸੇ ਵੀ ਏ ਬੀ ਸੀ ਨਾ ਹੋਟਲ ਚਲੇ ਜਾਓ, ਇੱਕ ਰਾਤ ਰਹਿਣ ਲਈ ਤੁਹਾਨੂੰ ਜਿਹੜਾ ਕਮਰਾ ਮਿਲੂਗਾ, ਜਿਹੜਾ ਤੁਹਾਨੂੰ ਖਾਣਾ ਮਿਲੂਗਾ ਤੇ ਜਿਹੜਾ ਤੁਹਾਨੂੰ ਉੱਥੇ ਸਹੂਲਤ ਮਿਲੂਗੀ, ਉਹਨੂੰ ਕੰਪੈਰੀਜ਼ਨ ਇਹਨਾਂ ਨਾਲ ਕਰਿਓ ਤਾਂ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਜਿੰਨਾ ਇਹ ਮਹੀਨੇ ਦਾ ਲੈ ਰਹੇ ਆ, ਸਟੱਡੀ ਤਾਂ ਉਦੋਂ ਪਾਸੇ ਪਾਸੇ ਹੀ ਰਹਿ ਗਈ ਆ, ਤਾਂ ਜਿੰਨਾ ਕਿ ਇਹ ਪੈਸੇ ਇਹ ਜਿੰਨੇ ਕਿ ਇਹ ਲੈ ਰਹੇ ਆ, ਉਨੇ ਕੁ ਪੈਸੇ ਇੱਕ ਰਾਤ ਦੇ ਹੀ ਹੋਟਲ ਵਾਲੇ ਲੈ ਲੈਂਦੇ ਆ, ਠੀਕ ਆ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ
ਇਹ ਹੋਸਟਲ ਵੀ ਵਿੱਚ ਮਿਲ ਰਿਹਾ, ਸਟੱਡੀ ਵੀ ਵਿੱਚ ਮਿਲ ਰਹੀ ਆ, ਥਿਊਰੀਕਲੀ ਵੀ ਸਾਰਾ ਕੁਝ, ਮਤਲਬ ਫਿਜ਼ੀਕਲੀ ਥਿਊਰੀਕਲੀ ਸਭ ਕੁਝ ਮਿਲ ਰਿਹਾ ਤੁਹਾਨੂੰ। ਉਹਦੇ 'ਚ ਨੌਕਰੀ ਦੀ ਜਾਣਕਾਰੀ ਵੀ ਮਿਲ ਰਹੀ ਹੈ, ਸਭ ਕੁਝ ਮਿਲ ਰਿਹਾ, ਬਹੁਤ ਘੈਂਟ ਬੰਦਾ ਵੀ ਮਿਲ ਰਿਹਾ ਜਿਹੜਾ ਤੁਹਾਨੂੰ ਤੁਹਾਡੇ ਬੱਚੇ ਨੂੰ। ਮੈਨੂੰ ਤਾਂ ਐਂ ਲੱਗਦਾ ਕਿ ਤੁਸੀਂ ਬੱਚਾ ਭਰਤੀ ਕਰਾਉਣਾ ਨਹੀਂ ਕਰਾਉਣਾ, ਤਿੰਨ ਕੁ ਮਹੀਨੇ ਸਰ ਕੋਲੇ ਉੱਦਾਂ ਹੀ ਛੱਡ ਦਿਓ ਨਾ, ਉਹਨੂੰ ਦੁਨੀਆਂਦਾਰੀ ਜਿਉਣੀ ਉਹੀ ਆ ਜਾਊਗੀ।
ਜੀ। ਹਾਂ, ਪੂਰਾ ਡਿਸਪਲਿਨ 'ਚ ਬੱਚਾ ਆ ਜਾਂਦਾ ਜੀ।
ਜੀ
ਹਾਂਜੀ, ਉਹਨੂੰ ਜੋ ਕੋਈ ਵੀ ਬੱਚਾ ਸਾਡੇ ਕੋਲੇ ਆਉਂਦਾ ਜੀ, ਦੇਖੋ ਉਹਨੂੰ ਕਿਸੇ ਵੀ ਬੱਚਾ ਆਪਣਾ ਘਰ-ਬਾਰ ਛੱਡ ਕੇ ਆਉਂਦਾ, ਉਹਨੂੰ ਸਵੇਰੇ ਉੱਠਣ ਦਾ, ਉਹਨੂੰ ਸ- ਨਹਾਉਣ ਦਾ, ਉਹਨੂੰ ਪੂਰਾ ਕਲਾਸਾਂ 'ਚ ਜਾਣ ਦਾ, ਉਹਨੂੰ ਸਾਰੇ ਦਾ ਸਾਰੇ ਬੱਚੇ ਨੂੰ ਤਿਆਰ ਹੋਣ ਦਾ, ਮੇਨਟੇਨ ਹੋਣ ਦਾ, ਉਹਨੂੰ ਸਾਰਾ ਪਤਾ ਚੱਲ ਜਾਂਦਾ ਹੈ।
ਜੀ ਜੀ
ਕੋਈ ਬੱਚਾ ਸਾਡੇ ਕੋਲੇ ਆਉਂਦਾ, ਤਿੰਨ ਮਹੀਨੇ ਇੱਕ ਵਾਰ ਬੱਚਾ ਹੁਣ ਛੱਡਤਾ ਔਰ ਤਿੰਨ ਮਹੀਨੇ ਬਾਅਦ ਉਹਦਾ ਸਾਰੇ ਹਰ ਇੱਕ ਚੀਜ਼ ਦੇ ਵਿੱਚ ਪੂਰਾ ਫਰਕ ਪੈ ਜਾਂਦਾ ਹੈ।
ਹੂੰ
ਬੈਠਣ 'ਚ, ਉੱਠਣ 'ਚ, ਖੜਨ 'ਚ, ਗੱਲਬਾਤ ਕਰਨ ਦੇ ਵਿੱਚ ਇੱਕ ਪੂਰਾ ਡਿਸਪਲਿਨ 'ਚ ਬੱਚਾ ਆ ਜਾਂਦਾ
ਮੈਂ ਕਹਿੰਦਾ ਵੀ ਜੇ ਤੁਹਾਡਾ ਜਵਾਕ ਬਾਰਾਂ ਪੜ੍ਹ ਗਿਆ ਨਾ, ਤੁਸੀਂ ਮਾਲਕ ਦੀ ਕਿਰਪਾ ਨਾਲ ਸੌਖੇ ਵੀ ਆ, ਤੁਹਾਨੂੰ ਲੱਗਦਾ ਕਿ ਯਾਰ ਫੌਜ 'ਚ ਭਰਤੀ ਕਰਾਏ ਤੋਂ ਬਿਨਾਂ ਵੀ ਸਾਡਾ ਸਰ ਜੂਗਾ, ਤਾਂ ਤੁਸੀਂ ਨਾ ਤਿੰਨ ਕੁ ਮਹੀਨੇ ਸਰ ਕੋਲੇ ਜਵਾਕ ਛੱਡ ਦਿਓ, ਤਿੰਨਾਂ ਮਹੀਨਿਆਂ ਦੇ ਵਿੱਚ ਜਵਾਕ ਐ ਬਣਾ ਦੇਣਗੇ ਹੀਰਾ ਤੁਹਾਨੂੰ।
ਜੀ।
ਤਿੰਨ ਮਹੀਨੇ ਪਹਿਲਾਂ ਉਹਦੀਆਂ ਆਦਤਾਂ ਨੋਟ ਕਰ ਲਓ, ਤਿੰਨ ਮਹੀਨੇ ਬਾਅਦ ਚ ਨੋਟ ਕਰ ਲਓ, ਹਨਾ?
ਜੀ, ਬਿਲਕੁਲ ਬਿਲਕੁਲ ਹਾਂਜੀ
ਤਾਂ ਇਹ ਬੰਦੇ ਮਤਲਬ ਤੁਹਾਡੇ ਬੱਚੇ ਨੂੰ ਇੱਕ ਉਹ ਸਾਂਚੇ ਦੇ ਵਿੱਚ ਢਾਲ ਕੇ ਤੁਹਾਨੂੰ ਦੇ ਦੇਣਗੇ ਜਿਹੜਾ ਤੁਸੀਂ ਸੋਚਦੇ ਆ ਕਿ ਸਾਡਾ ਬੱਚਾ ਢਲ ਜੇ, ਸਵੇਰੋਂ ਉੱਠਣਾ ਸਟਾਰਟ ਹੋ ਜੇ, ਜ਼ਿੰਮੇਵਾਰੀ ਨਾਲ ਕੰਮ ਕਰਨਾ ਸਟਾਰਟ ਹੋ ਜੇ, ਟਾਈਮ ਨਾਲ ਖਾਣਾ ਖਾਣਾ ਸਟਾਰਟ ਹੋ ਜੇ, ਫਿਜ਼ੀਕਲੀ ਮਿਹਨਤ ਕਰਨੀ ਸਟਾਰਟ ਹੋ ਜੇ, ਉਹ ਸਭ ਕੁਝ ਸਿਖਾ ਦੇਣਗੇ।
ਜੀ।
ਮੇਰੇ ਹਿਸਾਬ ਨਾਲ ਤਿੰਨ ਮਹੀਨੇ ਤਾਂ ਇਹਨਾਂ ਕੋਲੇ ਉਦਾਂ ਹੀ ਭੇਜ ਦਿਓ ਜਵਾਕ ਨਾ, ਤਾਂ ਵੀ ਉਹ ਫੌਜੀ ਬਣੇ ਨਾ ਬਣੇ, ਜ਼ਿੰਦਗੀ 'ਚ ਜ਼ਰੂਰ ਕੁਝ ਬਣ ਜਾਊਗਾ।
ਜੀ ਜੀ,
ਤਾਂ ਬਹੁਤ ਮਿਹਰਬਾਨੀ ਬਾਈ ਜੀ, ਤੁਸੀਂ ਇੰਨਾ ਜ਼ਿਆਦਾ ਇੰਨੀ ਵਧੀਆ ਕੋਸ਼ਿਸ਼ ਕਰ ਰਹੇ ਆ ਤੇ ਉਹਦੇ ਲਈ ਤੁਹਾਡਾ ਦੇਖ ਕੇ ਸਾਰਾ ਆਨੰਦ ਆਇਆ।
ਠੀਕ ਹੈ ਸਰ ਜੀ। ਜੀ
ਬੱਚਿਆਂ ਨੂੰ ਮਿਲੇ, ਬੜਾ ਖੁਸ਼ ਆ ਬੱਚੇ ਸਾਰੇ, ਬੱਚਿਆਂ ਦੇ ਰਿਵਿਊ ਲਏ ਤਾਂ ਉਹ ਬੱਚੇ ਵੀ ਬਹੁਤ ਖੁਸ਼ ਆ।
ਜੀ, ਹਾਂਜੀ ਹਾਂਜੀ
ਤੇ ਤੁਸੀਂ ਵੀ ਕੋਸ਼ਿਸ਼ ਕਰਿਓ, ਕਦੇ ਭੁੱਚੋ ਆਏ ਤਾਂ ਗੇੜਾ ਮਾਰ ਕੇ ਜਾਇਓ, ਜੇ ਬੱਚਾ ਭੇਜਣਾ ਤਾਂ ਫੋਨ ਕਰ ਲਿਓ।
ਜੀ ਜੀ।